ਸਵੇਰੇ ਸਵੇਰੇ ਤੜਕਸਾਰ ਇੱਕ ਪੂਰੇ ਦਾ ਪੂਰਾ ਪਰਿਵਾਰ ਖਤਮ ਹੋ ਗਿਆ ਜਿਸ ਦੇ ਵਿੱਚ ਮਾਂ ਅਤੇ ਪਿਓ ਸਮੇਤ ਉਹਨਾਂ ਦੇ ਪੁੱਤ ਦੀ ਜਾਨ ਚਲੀ ਗਈ ਗੱਡੀ ਦੇ ਵਿੱਚ ਸਵਾਰ ਉਹਨਾਂ ਦਾ ਦੋਸਤ ਵੀ ਸੀ ਉਸ ਦੀ ਵੀ ਜਾਨ ਗਈ ਹੈ કુલ ਚਾਰ ਜਣੇ ਆਪਣੀ ਜਾਨ ਗਵਾ ਚੁੱਕੇ ਨੇ ਜਦੋਂ ਕਿ ਪੰਜਵੀਂ ਜਾਨੀ ਜੋ ਕਿ ਇੱਕ ਔਰਤ ਸੀ ਦੋਸਤ ਦੀ ਪਤਨੀ ਸੀ ਉਹ ਉਸਦੇ ਹਾਲਾਤ ਗੰਭੀਰ ਬਣੇ ਹੋਏ ਨੇ ਤੇ ਉਸ ਨੂੰ ਹਸਪਤਾਲ ਲੈ ਕੇ ਭਰਤੀ ਕਰਵਾਇਆ ਗਿਆ ਹੈ ਸ੍ਰੀ ਮੁਕਸਰ ਸਾਹਿਬ ਬਠਿੰਡਾ ਮਾਰਕ ਤੇ ਕਾਰ ਦੇ ਦਰਖਤ ਦੇ ਨਾਲ ਟਕਰਾਉਣ ਦੇ ਕਾਰਨ ਇਹ ਹਾਦਸਾ ਵਾਪਰਿਆ ਦੱਸਿਆ ਜਾ ਰਿਹਾ ਹੈ ਇਸ ਦੇ ਵਿੱਚ 4 ਜਣੀਆਂ ਦੀ ਜਾਨ ਗਈ ਹੈ ਗੱਡੀ ਦੇ ਵਿੱਚ ਕੁੱਲ 5 ਜਣੇ ਸਵਾਰ ਸਨ ਤੇ ਇੱਕ ਔਰਤ ਜ਼ਖਮੀ ਹੈ ਕਾਰ ਬਠਿੰਡਾ ਤੋਂ ਸ੍ਰੀ ਮੁਕਸਰ ਸਾਹਿਬ ਵੱਲ ਨੂੰ ਆ ਰਹੀ ਸੀ ਕਿ ਪਿੰਡ ਬੁੱਟਰ ਸ਼ਰੀ ਦੇ ਕੋਲ ਇਹ ਹਾਦਸਾ ਵਾਪਰ ਗਿਆ ਜਿਸ ਦੇ ਵਿੱਚ ਜਸਕਰਨ ਸਿੰਘ ਦਰਸ਼ਨ ਸਿੰਘ ਜਸਵਿੰਦਰ ਕੌਰ ਅਤੇ ਗੁਰਪ੍ਰੀਤ ਗੋਪੀ ਦੀ ਜਾਨ ਚਲੀ ਗਈ। ਗੁਰਪ੍ਰੀਤ ਸਿੰਘ ਉਹ ਪੀ ਕਾਰ ਚਲਾ ਰਿਹਾ ਸੀ ਤੇ ਹਾਦਸੇ ਦੇ ਵਿੱਚ ਗੁਰਪ੍ਰੀਤ ਸਿੰਘ ਅਤੇ ਉਸਦੇ ਦੋਸ ਜਸਕਰਨ ਦੀ ਜਾਨ ਗਈ ਹੈ ਜਦੋਂ ਕਿ ਗੁਰਪ੍ਰੀਤ ਦੀ ਮਾਤਾ ਜਸਵਿੰਦਰ ਕੌਰ ਅਤੇ ਪਿਤਾ ਦਰਸ਼ਨ ਸਿੰਘ ਹਸਪਤਾਲ ਜਾਂਦੇ ਸਮੇਂ ਉਹਨਾਂ ਨੇ ਦਮ ਤੋੜਿਆ। ਇਸ ਦੌਰਾਨ ਹੀ ਗੁਰਪ੍ਰੀਤ ਦੇ ਦੋਸਤ ਜਸਕਰਨ ਦੀ ਪਤਨੀ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ ਜਿਸ ਦਾ ਕੀ ਇਲਾਜ ਚੱਲ ਰਿਹਾ ਹੈ। ਐਸੇ ਕਾਰ ਦੇ ਵਿੱਚ ਉਹ ਸਵਾਰ ਸੀ ਬੜਾ ਹੀ ਦੁਖਦਾਈ ਹਾਦਸਾ ਹੋਇਆ ਹੈ ਕਿ ਇੱਕੋ ਝਟਕੇ ਦੇ ਵਿੱਚ ਗੱਡੀ ਦੇ ਵਿੱਚ ਬੈਠੇ ਪੰਜ ਜਾਨਿਆਂ ਦਾ ਹਾਦਸਾ ਹੁੰਦਾ ਹੈ ਚਾਰ ਜਾਨੇ ਮੁੱਕ ਚੁੱਕੇ ਨੇ ਤੇ ਪੰਜਵਾਂ ਜਾਨਾ ਜੋ ਕਿ ਇੱਕ ਔਰਤ ਹੈ ਆਖਿਰਕਾਰ ਉਹ ਇਸ ਪੂਰੇ ਵੱਡੇ ਦਰਦ ਨੂੰ ਕਿਵੇਂ ਸਾਮ ਪਾਏਗੀ ਕਿਵੇਂ ਬਰਦਾਸ਼ਤ ਕਰੇਗੀ ਕਿ ਉਸ ਦਾ ਪਤੀ ਇਸ ਦੁਨੀਆ ਤੋਂ ਚਲਾ ਗਿਆ ਤੇ ਉਸ ਦੇ ਨਾਲ ਕਾਰ ਦੇ ਵਿੱਚ ਬੈਠੇ ਦੋਸਤ ਰਿਸ਼ਤੇਦਾਰ ਵੀ ਖਤਮ ਹੋ ਚੁੱਕੇ ਨੇ ਇਸ ਮੌਕੇ ਤੇ ਲੋਕਾਂ ਦੇ ਵੱਲੋਂ ਜਿੱਥੇ ਉਹਨਾਂ ਨੂੰ ਹਸਪਤਾਲ ਤੱਕ ਪਹੁੰਚਾ ਦਿੱਤਾ ਗਿਆ ਪਰ ਬਾਅਦ ਦੇ ਵਿੱਚ ਉਹਨਾਂ ਪ੍ਰਸ਼ਾਸਨ ਦੇ ਅੱਗੇ ਇਹ ਹੀ ਅਪੀਲ ਕੀਤੀ ਨਾਲ ਹੀ ਰੋਸ ਜਤਾਇਆ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਫ੍ਰੀਜ਼ਰ ਤੱਕ ਨਹੀਂ ਹੈ ਜਿੱਥੇ ਕਿ ਉਹ ਮ੍ਰਿਤਕ ਦੇਹਾਂ ਨੂੰ ਰੱਖ ਸਕਣ ਇਸ ਤੋਂ ਇਲਾਵਾ ਹੁਣ ਪਰਿਵਾਰ ਤੇ ਮੈਂਬਰਾਂ ਦੇ ਵੱਲੋਂ ਹੋਰ ਕੀ ਕੁਝ ਕੀਤਾ ਹੈ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਦੇ ਵਿੱਚ ਕੀ ਸਾਹਮਣੇ ਆਇਆ ਆਓ ਜਾਣਦੇ ਪਰੀਅਦਿਕ ਐਕਸੀਡੈਂਟ ਹੋਇਆ ਤੇ ਜਿਹਦੇ ਵਿੱਚ ਇੱਕ ਫੈਮਿਲੀ ਦੇ ਮਾਂ ਤੇ ਪੁੱਤ ਤੇ ਇੱਕ ਉਹਨਾਂ ਦਾ ਦੋਸਤ ਦੀ ਐਕਸੀਡੈਂਟ ਡੈੱਡ ਡੈਥ ਹੋ ਗਿਆ ਕੀ ਕਹਨੇ ਚਾਹੁੰਗੇ ਕਿਥੋਂ ਦੇ ਲੋਕ ਸੀ ਕੌਣ ਸੀ ਕਿਥੋਂ ਆ ਰਹੇ ਸੀ ਸਭ ਤੋਂ ਪਹਿਲਾਂ ਤਾਂ ਜੀ ਇਹ ਗੱਲ ਕਰਨ ਲੱਗੇ ਕਿ ਬਹੁਤ ਹੀ ਮੰਦਪਗੀ ਘਟਣਾ ਸਾਡੇ ਮੁਕਸਰ ਸ਼ਹਿਰ ਦੇ ਵਿੱਚ ਜਿਹੜਾ ਕਿ ਅੱਜ ਐਡਾ ਵੱਡਾ ਕਹਿਰ ਟੁੱਟਿਆ ਜਿਹਦੇ ਵਿੱਚ ਇੱਕ ਮੁਖਤਿਆਰ ਟੇਲਰਸ ਦੇ ਨਾਮ ਤੇ ਗੁਰਪ੍ਰੀਤ ਸਿੰਘ ਉਸ ਗੋਪੀ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਦਰਸ਼ਨ ਸਿੰਘ ਢਿੱਲੋਂ ਤੇ ਉਹਨਾਂ ਦੇ ਮਤਲਬ ਮੰਮੀ ਗੋਪੀ ਦੇ ਮੰਮੀ ਜੀ ਜਸਵਿੰਦਰ ਕੌਰ ਤੇ ਇੱਕ ਉਹਨਾਂ ਦਾ ਦੋਸਤ ਹੈ ਜਸਕਰਨ ਸਿੰਘ ਕੁੰਨ ਦੀ ਵਾਈਫ ਹੈ ਲੰਬੀ ਤੋਂ ਜਸਕਰਨ ਸਿੰਘ ਤੇ ਉਹਨਾਂ ਦੀ ਵਾਈਫ ਲੰਬੀ ਤੋਂ ਇਹ ਪੰਜ ਜਣੇ ਕਾਰ ਦੇ ਵਿੱਚ ਸਵਾਰ ਹੋ ਕੇ ਰਾਮੇ ਤੋਂ ਆ ਰਹੇ ਸੀਗੇ ਵਾਪਸ ਇਹਨਾਂ ਦਾ ਸਵੇਰ ਅੱਜ ਐਕਸੀਡੈਂਟ ਹੋ ਗਿਆ ਜਿਹੜੀ ਇਹਨਾਂ ਦੀ ਆਪਦੀ ਪਰਸਨਲ ਕਾਰ ਸੀ ਉਹਦੇ ਨਾਲ ਉਹਦਾ ਦਰਖਤ ਦੇ ਵਿੱਚ ਵਜਨ ਕਰਨ ਜਿਹਦੇ ਵਿੱਚ ਕਿ ਚਾਰਾਂ ਦੀ ਤਾਂ ਮੌਤ ਹੋ ਚੁੱਕੀ ਹੈ ਗੁਰਪ੍ਰੀਤ ਸਿੰਘ ਗੋਪੀ ਜਸਕਰਨ ਸਿੰਘ ਉਹਨਾਂ ਦੇ ਮਤਲਬ ਗੋਪੀ ਦੇ ਮਦਰ ਜਸਵਿੰਦਰ ਕੌਰ ਤੇ ਉਹਨਾਂ ਦੇ ਫਾਦਰ ਸਾਹਿਬ ਠੀਕ ਹੈ ਜੀ ਜਿਹੜੀ ਉਹਨਾਂ ਦੀ ਜਿਸ ਕਰਨ ਦੀ ਵਾਈਫ ਹੋ ਜੀ ਸੀਰੀਅਸ ਪਏ ਨੇ ਬਾਂਸਲ ਹਸਪੀਟਲ ਦੇ ਵਿੱਚ ਉਸ ਤੋਂ ਅਗਲੀ ਜਿਹੜੀ ਮਾੜੀ ਘਟਨਾ ਇਹ ਹੈ ਵੀ ਅਸੀਂ ਲੈ ਕੇ ਹਸਪੀਟਲ ਪਹੁੰਚੇ ਆ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਉੱਥੇ ਜਿਹੜੀਆਂ ਡੈੱਡ ਬਾਡੀਆਂ ਰੱਖਣ ਨੂੰ ਜਿਹੜੀ ਜਗ੍ਹਾ ਉਹ ਸਿਰਫ ਦੋ ਹੀ ਫ੍ਰੀਜਾਂ ਉਹ ਕਹਿੰਦੇ ਚੱਲੂ ਆ ਸਾਡੇ ਤੋਂ ਪਹਿਲਾਂ ਇੱਕ ਡੈੱਡ ਬਾਡੀ ਲੱਗੀ ਹੋਈ ਸੀ ਇੱਕ ਅਸੀਂ ਗੁਰਪ੍ਰੀਤ ਸਿੰਘ ਗੋਪੀ ਦੀ ਡੈੱਡ ਬੋਡੀ ਲਾਈ ਹੈ ਬਾਕੀ ਜਿਹੜੀਆਂ ਡੈੱਡ ਬੋਡੀਆਂ ਆਸਤੇ ਅਸੀਂ ਆਪਦਾ ਪ੍ਰਾਈਵੇਟ ਪ੍ਰਬੰਧ ਕੀਤਾ ਔਰ ਅਸੀਂ ਲਿਖ ਕੇ ਰਿਟਰਨ ਦੇ ਵਿੱਚ ਵੀ ਸਾਥੋ ਲਿਖਾ ਲਿਆ ਪਿਛਲੇ ਡੈੱਡ ਬੋਡੀਆਂ ਜਿਹੜੀਆਂ ਉਹ ਉਹਨਾਂ ਆਸਤੇ ਅਸੀਂ ਪ੍ਰਬੰਧ ਫ੍ਰੀਜਾਂ ਦਾ ਆਪ ਕਰਾਂਗੇ ਸਾਡੀ ਸਰਕਾਰ ਨੂੰ ਵੀ ਅਪੀਲ ਹੈ ਇਹੋ ਜੇ ਮੰਦ ਭਾਗੇ ਜਿਹੜੀ ਘਟਨਾ ਪਹਿਲੀ ਗੱਲ ਤਾਂ ਕਿਸੇ ਤੇ ਘਟੇ ਹੀ ਨਾ ਅਗਰ ਕਿਸੇ ਨੇ ਘਟ ਜੇ ਤਾਂ ਉਹ ਇਸ ਸਮੇਂ ਦੇ ਵਿੱਚ ਕੀ ਕਰੂਗਾ ਫ੍ਰੀਜਾਂ ਦਾ ਪ੍ਰਬੰਧ ਕਰੂਗਾ ਜਾਂ ਕੁਛ ਹਾਂਜੀ ਸਲੀ ਜੀ ਕੀ ਕਹਣਾ ਚਾਹੁੰਗੇ ਜਿਹੜਾ ਅੱਜ ਮਨਪਕਾਇ ਘਟਨਾ ਵਾਪਰੀ ਆ ਮੇਰੇ ਮੁਖ ਦੇ ਵਿੱਚ ਇੱਕ ਪਰਿਵਾਰ ਦੇ ਦੋ ਜੀ ਦੁਨੀਆ ਤੋਂ ਉਪਸਤ ਹੋ ਗਏ ਨੇ ਇੱਕ ਉਹਨਾਂ ਦਾ ਦੋਸਤ ਵੀ ਦੁਨੀਆ ਤੋਂ ਉਪਸਤ ਹੋ ਗਿਆ। ਅੱਜ ਸਵੇਰ ਸਵੇਰ ਜਦੋਂ ਫੋਨ ਆਇਆ ਹਸਪੀਟਲ ਚੋਂ ਕਿ ਇੰਨਾ ਕੁਝ ਬੁਰਾ ਹੋਇਆ ਜ ਬੜਾ ਮਨ ਦੁਖਿਆ ਜਦ ਇੱਕ ਪਰਿਵਾਰ ਦੇ ਹੀ ਜੀ ਘਗੋ ਚਲੇ ਗਏ ਫਟਾਫਟ ਹਸਪੀਟਲ ਦੇ ਵਿੱਚ ਪਹੁੰਚੇ ਮਾਰੇ ਦੋਸਤੋਂ ਲੈ ਗਿਆ ਨਾਲ ਉੱਥੇ ਜਦੋਂ ਜਾ ਕੇ ਤੇ ਵੇਖਿਆ ਤਾਂ ਬਹੁਤ ਮਨ ਪਰੇਸ਼ਾਨ ਹੋਇਆ। ਸਸੂਟਾ ਡੱਪੂੜੀਆਂ ਸਰਕਾਰੀ ਹਸਪਤਲ ਦੇ ਵਿੱਚ ਲੈ ਕੇ ਆਏ ਆ ਇੱਥੇ ਮੌਚੀ ਦੇ ਵਿੱਚ ਖਾਇਆ ਗਿਆ ਪਰ ਮੈਂ ਦੇਖੋ ਤੁਹਾਨੂੰ ਪ੍ਰੈਸ ਰਿਪੋਰਟਰ ਵੀਰਾਂ ਨੂੰ ਮੈਂ ਕੀ ਕਵਾਂ ਤੁਸੀਂ ਤਾਂ ਸਾਰੇ ਜਾਣੀ ਜਾਣੋ ਸਾਰਿਆਂ ਨੂੰ ਤੁਹਾਨੂੰ ਪਤਾ ਹੈ ਇੱਥੋਂ ਦੇ ਹਾਲਾਤ ਕੀ ਹੈਗੇ ਕੀ ਨਹੀਂ ਹੈਗੇ ਹਨ ਕਿੰਨੀ ਨਾਕਾਮੀ ਇਹਨਾਂ ਦੀ ਮੌਚੀ ਦੇ ਵਿੱਚ ਫ੍ਰੀਜ ਵੀ ਨਹੀਂ ਸੋ ਇੱਕ ਆ ਗੱਡੀ ਨਾਕਾਮੀ ਹੈ ਕੀ ਫ੍ਰੀਜ ਵੀ ਨਹੀਂ ਰਖਾ ਸਕਦੀ ਇੱਡੇ ਹਾਲਾਤ ਬੁਗੇ ਆ ਇੱਥੇ ਕਿੰਨੀ ਕੁ ਵਗੀ ਅਸੀਂ ਗੋਲਾ ਪਾਈਏ 1 ਵਾਗੀ ਪਾਲੀਏ 2 ਵਾਗੀ ਪਾਲੀਏ 3 ਵਾਗੀ ਪਾਲੀਏ ਅਖੀ ਸਾਡੇ ਵੇਕਾ ਸਮਾਜਸੀ ਵੀ ਜਾ ਕੇ ਘਰੇ ਬਹਿ ਜਾਓ ਛੱਡੋ ਯਾਰ ਇਹਨਾਂ ਦਾ ਮੱਥਾ ਮੰਗਣਾ ਕਿੱਡਾ ਔਖਾ ਹੈ ਪਰ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਉਹ ਕਿਸੇ ਘਰੇ ਜਿਨ੍ਹਾਂ ਦੇ ਘਰੇ ਮੌਤ ਹੁੰਦੀ ਹੈ ਪਤਾ ਉਹਨੂੰ ਲੱਗਦਾ ਜਿਨ੍ਹਾਂ ਦੇ ਜੀ ਜਾਂਦੇ ਹੈ ਪਤਾ ਉਹਨੂੰ ਲੱਗਦਾ ਤੇ ਜਿੰਦੇ ਤੇ ਬੀਤੇ ਉਹੀ ਜਾਣੇ ਇੱਥੇ ਫ੍ਰਿਜ ਹੈ ਨਹੀਂ ਕਿ ਜਾ ਕੇ ਵੇਖੋ ਫ੍ਰਿਜ ਆਸੀਂ ਸ਼ਮਸ਼ਾਨ ਘਰ ਚੋਂ ਲੈ ਕੇ ਆਏ ਮੋਰਚੀ ਦੇ ਵਿੱਚ ਫ੍ਰਿਜ ਹੀ ਹੈ ਨਹੀਂ ਕਿ ਡੈਡ ਬੁੜੀ ਰੱਖਣਾਸਤੇ ਉਤੋਂ ਕਹਿੰਦੇ ਜੀ ਫ੍ਰਿਜ ਤੋਂ ਹੀ ਇੰਤਿਆਮ ਕਰ ਲਓ ਜੀ ਇਹਨਾਂ ਦੇ ਘਰ ਦੇ ਵਿਚ ਆ ਗਏ ਤੇ ਸ਼ਮਸ਼ਾਨ ਘਰ ਚੋਂ ਫੀਜਾਂ ਲੈ ਕੇ ਆਏ ਬਹੁਤ ਮਾੜੀ ਗੱਲ ਹੈ ਪ੍ਰਸ਼ਾਸਨਾਸਤੇ ਮਾੜੀ ਗੱਲ ਹੈ ਤੇ ਕਾਂਗਰਸ ਤੇ ਮਾੜੀ ਗੱਲ ਹੈ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਰਕਾਰੀ ਹਸਪੀਟਲ ਦਾ ਵੱਲ ਧਿਆਨ ਦਿੱਤਾ ਜਾਵੇ ਸਗੀ ਮੁਕਸਰ ਸਾਹਿਬ ਦਾ ਜਿਹੜਾ ਸਰਕਾਰੀ ਹਸਪਤਾਲ ਹੈ ਬਿਲਡਿੰਗਾਂ ਵੱਡੀਆਂ ਵੱਡੀਆਂ ਹਨ ਔਰ ਸਹੂਦਾਨੀ ਹੈਗੀ ਬਿਲਡਿੰਗਾਂ ਨਵੀਆਂ ਬਣੀਆਂ ਦੀਆਂ ਬਾ ਤੁਹਾਨੂੰ ਤਾਂ ਸਾਰਾ ਪਤਾ ਹੀ ਹੈ ਉਹ ਜਾਨਣਾ ਤੁਸੀਂ ਆਉਣੇ ਹੋ ਤੁਸੀਂ ਵੀ ਆਉਣੇ ਹੋ ਸਾਡੇ ਵੀ ਕੀੜੇ ਲੱਗਦੇ ਕਹਿੰਦੇ ਆ ਨਵੀਆਂ ਬਿਲਡਿੰਗਾਂ ਨਹੀਂ ਸਹੂਲਤਾ ਜਵਾਨੀ ਜੇ ਹੋ ਜੇ ਤਾਂ ਆ ਹੱਥ ਜੋੜਦਾ ਤੁਹਾਡੇ ਅਗੇ ਆ ਕਾਹਦੇ ਹੋ ਸਿਕਾਈ ਇਸ ਸਾਲ ਦਾ ਕੋਈ ਹੱਲ ਕਰ ਦਿਓ ਲੋਕਾਂ ਕੋਈ ਇਲਾਜਾਂ ਲਈ ਪੈਸੇ ਨਹੀਂ ਆ ਜਿੰਨਾ ਤੇ ਬੀਤੀਆਂ ਉਹਨਾਂ ਨੂੰ ਪਤਾ ਹੁੰਦਾ ਇਹ ਬਠਿੰਡੇ ਕੇ ਸੀ ਜੀ ਰਾਮਾ ਬ੍ਰਾਹਮਾ ਮੰਡੀ ਰਾਮਾ ਬ੍ਰਾਹਮਾ ਮੰਡੀ ਦੇ ਤੇ ਕਿੰਨੇ ਜਾਨੇ ਸੀਗੇ ਹਾਂ ਜੀ ਹਾਂ ਜੀ ਬਹੁਤ ਪ੍ਰਭਾਵਕ ਕੋ ਗੋਸਟੀ ਦੇ ਨਾਲ ਦਾ ਮੁੰਡਾ ਬਰਪੀਦਾ ਕਿ ਉਹ ਵੀ ਜਿਹੜਾ ਫੁਜੀ ਸਟਾਫ ਸੀ ਉਹ ਕਿਰਨ ਨਾ ਲਿਉਂਦਾ ਲੰਬੀਦਾ ਲੰਬੀਦਾ ਇਹਦੇ ਇਹਦੇ ਉਹ ਪੀਰੇ ਪਰਵਾਦੇ ਕਿੰਨੇ ਇਜ਼ਤ ਸੀ ਪੀਰੀ ਗੁੱਸੇ ਜਮਾ ਤਿੰਨ ਜਾਣੇ ਸੌਣੇ ਗੁੱਪੀ ਮਰੇ ਫਾਦਰ ਨਹੀਂ ਹੋ ਗਏ ਇਹਦੇ ਦੀ ਉਹਨਾਂ ਚਾਹਾਂ ਦੀ ਫੇਸ ਮੁੱਕ ਗਈ ਤੋਂਮਨ ਨਾ ਪਿਛੇ ਦਾ ਬਾਰਾਜ ਹੋ ਗਿਆ ਸਾਰੀ ਐਕਸੀਡੈਂਟ ਹੋ ਲੋ ਕੋਈ ਕੋਲੀਪਿਕ ਨਹੀਂ ਜਿੰਨੇ ਦੇ ਬਸ ਸੱਤੇ ਖਲੇ ਹੀ ਗਏ ਇਹਨਸੇ ਰਾਮਾ ਮੰਦਿਰ ਤੋਂ ਉੱਤਰ ਅੱਜ ਤਵਾਰੇ ਸੀ ਕਾਪ ਨਹੀਂ ਕਰਤੇ ਦਰਸ਼ਨ ਸੰਗਤ ਦਾ ਪ੍ਰਭਾਵ ਇਹ ਉਹਨਾਂ ਦੀ ਅੱਖ ਲੱਗ ਗਈ ਕਿਤੇ ਗਿੰਦਰ ਅਸੀ ਰਾਧਾ ਤੇ ਗੱਡੀ ਬੁਟਰਸ਼ੀਮਿੰਟ ਕੋਲ ਕਿੱਧਰ ਚੋ ਜੀ ਗਈ ਗੱਡੀ ਵਜਨ ਕਰਕੇ ਇੱਕ ਤਾਂ ਦਸਿੰਦਰ ਕੌਰ ਦਰਸ਼ਨ ਸਿੰਘ ਪਤਨੀ ਹੈ ਤੇ ਗੁਰਪ੍ਰੀਤ ਸਿੰਘ ਲੜਕਾ ਹੈ ਜਿਹੜੀ ਦਿੱਥ ਹੋਈ ਹੈ ਇੱਕ ਜਸਕਰਨ ਸਿੰਘ ਇਹ ਦੋਸਤ ਦਾ ਹੀ ਗੁਰਪ੍ਰੀਤ ਦਾ ਇਹ ਆਪਣੇ ਲੰਬੀ ਰਾਤ ਤੋਂ ਕਿਹਦੀ ਮੌਤ ਹੋ ਗਈ ਦੋ ਸੀਰੀਅਸ ਨੇ ਇੱਕ ਨੂੰ ਮਹੰਡੇ ਰਿਵਰ ਕਰਤਾ ਤੇ ਇੱਕ ਉਸਾ ਹਸਪੀਟਲ ਅਲਾਜ ਚਲ ਰਿਹਾ ਨੂੰ ਕਾਰਵਾਈ ਕਿਸ ਲਈ ਇਹ ਕਾਰਵਾਈ ਦਾ ਬਿਆਨ ਜੋ ਨੇ ਕਾਫੀ ਦਿਆਨ ਨਾਲ ਉਸ ਸਾਥ ਕਰਕੇ ਕੀਤੀ ਜੀ। ਪਿਰੀਅਦ ਇੱਕ ਐਕਸੀਡੈਂਟ ਹੋਇਆ ਤੇ ਜਿਹਦੇ ਵਿੱਚ ਇੱਕ ਫੈਮਿਲੀ ਦੇ ਮਾਂ ਤੇ ਪੁੱਤ ਤੇ ਇੱਕ ਉਹਨਾਂ ਦਾ ਦੋਸਤ ਦੀ ਐਕਸੀਡੈਂਟ ਡੈੱਡ ਡੈਥ ਹੋ ਗਿਆ। ਕੀ ਕਹਿੰਦੇ ਹੋ ਕਿਥੋਂ ਦੇ ਲੋਕ ਸੀ, ਕੌਣ ਸੀ, ਕਿਥੋਂ ਆ ਰਹੇ ਸੀ? ਸਭ ਤੋਂ ਪਹਿਲਾਂ ਤਾਂ ਜੀ ਇਹ ਗੱਲ ਕਰਨ ਲੱਗੇ ਕਿ ਬਹੁਤ ਹੀ ਮੰਦਪਗੀ ਘਟਨਾ ਸਾਡੇ ਮੁਕਸਰ ਸ਼ਹਿਰ ਦੇ ਵਿੱਚ ਜਿਹੜਾ ਕਿ ਅੱਜ ਐਡਾ ਵੱਡਾ ਕਹਿਰ ਟੁੱਟਿਆ। ਜਿਹਦੇ ਵਿੱਚ ਇੱਕ ਮੁਖਤਿਆਰ ਟ੍ਰੇਲਰਸ ਦੇ ਨਾਮ ਤੇ ਗੁਰਪ੍ਰੀਤ ਸਿੰਘ ਉਸ ਗੋਪੀ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਦਰਸ਼ਨ ਸਿੰਘ ਢਿੱਲੋਂ ਤੇ ਉਹਨਾਂ ਦੇ ਮਤਲਬ ਮੰਮੀ ਗੋਪੀ ਦੇ ਮੰਮੀ ਜੀ ਜਸਵਿੰਦਰ ਕੌਰ ਤੇ ਇੱਕ ਉਹਨਾਂ ਦਾ ਦੋਸਤ ਹੈ ਜਸਕਰਨ ਸਿੰਘ ਉਹਨਾਂ ਦੀ ਵਾਈਫ ਆ ਲੰਬੀ ਤੋਂ ਜਸਕਰਨ ਸਿੰਘ ਤੇ ਉਹਨਾਂ ਦੀ ਵਾਈਫ ਲੰਬੀ ਤੋਂ ਇਹ ਪੰਜ ਜਾਣੇ ਕਾਰ ਦੇ ਵਿੱਚ ਸਵਾਰ ਹੋ ਕੇ ਰਾਮੇ ਤੋਂ ਆ ਰਹੇ ਸੀਗੇ ਵਾਪਸ ਇਹਨਾਂ ਦਾ ਸਵੇਰ ਅੱਜ ਐਕਸੀਡੈਂਟ ਹੋ ਗਿਆ ਜਿਹੜੀ ਇਹਨਾਂ ਦੀ ਆਪਦੀ ਪਰਸਨਲ ਕਾਰ ਸੀ ਉਹਦੇ ਨਾਲ ਉਹ ਦਾ ਦਰਖਤ ਦੇ ਵਿੱਚ ਵਜਨ ਕਰਨ ਜਿਹਦੇ ਵਿੱਚ ਕੇ ਚਾਰਾਂ ਦੀ ਤਾਂ ਮੌਤ ਹੋ ਚੁੱਕੀ ਹੈ ਗੁਰਪ੍ਰੀਤ ਸਿੰਘ ਗੋਪੀ ਜਸਕਰਨ ਸਿੰਘ ਉਹਨਾਂ ਦੇ ਮਤਲਬ ਗੋਪੀ ਦੇ ਮਦਰ ਜਸਵਿੰਦਰ ਕੌਰ ਤੇ ਉਹਨਾਂ ਦੇ ਫਾਦਰ ਸਾਹਿਬ ਠੀਕ ਹੈ ਜੀ ਜਿਹੜੀ ਉਹਨਾਂ ਦੀ ਜਸਕਰਨ ਦੀ ਵਾਈਫ ਹੋ ਜੇ ਸੀਰੀਅਸ ਪਏ ਨੇ ਬਾਂਸਲ ਹਸਪੀਟਲ ਦੇ ਵਿੱਚ ਉਸ ਤੋਂ ਅਗਲੀ ਜਿਹੜੀ ਮਾੜੀ ਘਟਨਾ ਇਹ ਹੈ ਵੀ ਅਸੀਂ ਲੈ ਕੇ ਹਸਪੀਟਲ ਪਹੁੰਚੇ ਆ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਉੱਥੇ ਜਿਹੜੀਆਂ ਡੈੱਡ ਬਾਡੀਆਂ ਰੱਖਣ ਨੂੰ ਜਿਹੜੀ ਜਗ੍ਹਾ ਉਹ ਸਿਰਫ ਦੋ ਹੀ ਫਰਿੱਜਾਂ ਨੂੰ ਕਹਿੰਦੇ ਚਾਲੂ ਆ ਸਾਡੇ ਤੋਂ ਪਹਿਲਾਂ ਇੱਕ ਡੈੱਡ ਬੋਡੀ ਲੱਗੀ ਹੋਈ ਸੀ ਇੱਕ ਅਸੀਂ ਗੁਰਪ੍ਰੀਤ ਸਿੰਘ ਗੋਪੀ ਦੀ ਡੈੱਡ ਬੋਡੀ ਲਾਈ ਹੈ ਬਾਕੀ ਜਿਹੜੀਆਂ ਡੈੱਡ ਬੋਡੀਆਂ ਆਸਤੇ ਅਸੀਂ ਆਪਦਾ ਪ੍ਰਾਈਵੇਟ ਪ੍ਰਬੰਧ ਕੀਤਾ ਔਰ ਅਸੀਂ ਲਿਖ ਕੇ ਰਿਟਰਨ ਦੇ ਵਿੱਚ ਵੀ ਸਾਥੋਂ ਲਿਖਾ ਲਿਆ ਪਿਛਲੇ ਡੈੱਡ ਬੋਡੀਆਂ ਜਿਹੜੀਆਂ ਉਹ ਉਹਨਾਂ ਆਸਤੇ ਅਸੀਂ ਪ੍ਰਬੰਧ ਫਰਿੱਜਾਂ ਦਾ ਆਪ ਕਰਾਂਗੇ ਸਾਡੀ ਸਰਕਾਰ ਨੂੰ ਵੀ ਅਪੀਲ ਹੈ ਇਹੋ ਜੇ ਮੰਦ ਭਾਗੇ ਜਿਹੜੀ ਘਟਨਾ ਪਹਿਲੀ ਗੱਲ ਤਾਂ ਕਿਸੇ ਦੇ ਘਟੇ ਹੀ ਨਾ ਅਗਰ ਕਿਸੇ ਦੇ ਘਟਦੇ ਤਾਂ ਉਹ ਇਸ ਸਮੇਂ ਦੇ ਵਿੱਚ ਕੀ ਕਰੂਗਾ ਫਰਿੱਜਾਂ ਦਾ ਪ੍ਰਬੰਧ ਕਰੂਗਾ ਜਾਂ ਕੁਛ ਹਾਂਜੀ